ਤੋਂ ਪਹਿਲਾਂ ਤਾਂ ਅ, ਅੱਜ ਮੈਂ ਧੰਨਵਾਦ ਕਰੂੰਗਾ ਸਾਡੇ ਆਹ ਜਿਹੜੇ ਪੱਤਰਕਾਰ ਭਾਈਚਾਰੇ ਦੇ ਖਿਲਾਫ ਆਏ ਦੀ ਹੱਕ ਦੇ ਵਿੱਚ ਆਏ ਨੇ ਤੇ ਉਹ ਸਾਰੀ ਇਹ ਜਿਹੜੀ ਸਾਡੇ ਬੰਦੇ ਪਹੁੰਚੇ ਨੇ ਮੀਡੀਆ ਕਲੱਬ, ਸਪੈਸ਼ਲੀ ਜਿਹੜਾ ਮਾਨਸਾ ਤੇ ਸਰਦੂਲਗੜ੍ਹ ਦਾ ਮੀਡੀਆ ਕਲੱਬ ਆ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਇੱਕ ਨਾ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਮੇਰੇ ਇੱਕ ਗੱਲ ਯਾਦ ਆਉਂਦੀ ਹੈ ਭਗਵੰਤ ਮਾਨ ਦੀ, ਤੁਸੀਂ ਪੁਰਾਣੀਆਂ ਗੱਲਾਂ ਇਹਨਾਂ ਦੀਆਂ। ਉਹ ਕਹਿੰਦਾ, ਗੱਲ ਸੁਣੋ ਮੇਰੇ ਅਮਲੀ ਭਰਾਵੋ, ਵੋਟ ਮੈਨੂੰ ਪਾਵੋ, ਮੈਂ ਚਿੱਟਾ ਤੇ ਪੱਤਰਕਾਰਾਂ ਦੇ ਪਰਚੇ ਆਮ ਕਰ ਦੂੰ। ਤਾਂ ਇਹ ਦੇਖੋ ਕਿੱਡਾ ਮਾੜਾ ਸਮਾਂ ਆਇਆ, ਇਹੋ ਜਿਹੀ ਜ਼ਾਲਮ ਸਰਕਾਰ ਆਈ। ਸਰਕਾਰ ਕਰ ਕੀ ਰਹੀ ਹੈ? ਦੇਖੋ ਕਰ ਕੀ ਰਹੀ ਹੈ ਇਹ ਸਰਕਾਰ ਦੇ ਵਿੱਚ ਇੱਕ ਇੱਕ ਇਨਫੋਰਮੇਸ਼ਨ ਮੰਗਣਾ, ਸੱਚ ਬੋਲਣਾ ਤੇ ਆਪਦਾ ਹੱਕ ਮੰਗਣ ਵਾਲੇ ਦੇ ਖਿਲਾਫ ਪਰਚੇ ਦਰਜ ਹੋ ਰਹੇ ਨੇ। ਇਹ ਸਭ ਮੈਂ ਕਹਿੰਦਾ ਇਹ ਤਾਂ ਯਾਰ ਕਦੇ ਲ- ਲ- ਐਡੇ ਐਡੇ ਦੁਨੀਆ ਦੇ ਵਿੱਚ ਐਡੇ ਐਡੇ ਜ਼ਾਲਮ ਰਾਜੇ ਪੈਦਾ ਹੋ ਗਏ, ਜ਼ਾਲਮ ਸਰਕਾਰਾਂ ਆ ਗਈਆਂ, ਅੱਜ ਤੱਕ ਨਹੀਂ ਕਦੇ ਇਹ ਹੋਇਆ ਸੀਗਾ। ਪਹਿਲੀ ਵਾਰੀ ਪੰਜਾਬ ਦੇ ਇਤਿਹਾਸ 'ਚ ਇਹ ਝੂਠਾ ਇਨਕਲਾਬ ਦੇ ਨਾਮ ਤੇ ਇਹ ਜਿਹੜਾ ਇਹ ਆਪਦਾ ਰਾਜ ਭਾਗ ਲੈ ਕੇ ਆਏ ਸੀ। ਤਾਂ ਅੱਜ ਚਾਰ ਸਾਲਾਂ ਬਾਅਦ ਸਰਕਾਰ ਉੱਥੇ ਹੀ ਖੜੀ ਹੈ ਜਿੱਥੋਂ ਚੱਲੀ ਸੀ। ਕੀ ਕਹਿੰਦੀ ਹੁੰਦੀ ਸੀ? ਇੱਕ ਸ਼ਬਦ ਹੋਰ ਵਰਤੇ ਹੁੰਦੇ ਸੀ, ਜੋ ਸੱਤਰ ਸਾਲ 'ਚ ਨਹੀਂ ਹੋਇਆ ਅਸੀਂ ਕਰਾਂਗੇ। ਕਰਤਾ ਕਰਤਾ ਕੀ ਕੀਤਾ? ਸੱਤਰ ਸਾਲ 'ਚ ਕਦੇ ਪੱਤਰਕਾਰ ਤੇ ਪਰਚਾ ਦਰਜ ਨਹੀਂ ਹੋਇਆ। ਜੇ ਕਿਸੇ ਕਾਰਨ ਕਰਕੇ ਪੱਤਰਕਾਰ ਤੇ ਪਰਚਾ ਦਰਜ ਹੁੰਦਾ ਸੀ ਤਾਂ ਉਹ within the time after investigation ਜਲਦੀ ਤੋਂ ਜਲਦੀ ਉਹ ਪਰਚਾ ਖਾਰਜ ਹੋ ਜਾਂਦਾ ਸੀ, ਜਾਂ ਜਿਹੜੇ ਕੋਈ ਲੋਕਾਂ ਵੱਲੋਂ ਦਰਜ ਕਰਵਾਇਆ ਜਾਂਦਾ ਸੀ ਜਾਂ ਕਿਸੇ ਅਫਸਰ ਵੱਲੋਂ ਦਿੱਤਾ ਤਾਂ ਉਹ ਜਨਤਕ ਤੌਰ ਤੇ ਮਾਫੀ ਮੰਗ ਕੇ ਉਹ ਪਰਚੇ ਨੂੰ ਖਾਰਜ ਕਰਦੇ ਸੀ। ਹੁਣ ਸੀਐਮ ਸਾਹਿਬ ਸਿੱਧਾ ਨਿੱਜੀ ਲੈ ਰਹੇ ਨੇ। ਮੈਂ ਕਹਿੰਦਾ ਤੁਸੀਂ ਅੱਜ ਤੱਕ ਕੀਤਾ ਕੀ ਆ? ਭਗਵੰਤ ਮਾਨ ਸਾਹਿਬ ਨੇ ਅੱਜ ਤੱਕ ਕੀ ਕੀਤਾ? ਆਪਦੇ ਜਿਹੜੀਆਂ ਇਹਨਾਂ ਨੇ ਆਪਦੇ ਨਾਟਕ, ਵਿਅੰਗ ਜਾਂ ਸਕਿੱਟਾਂ ਬਣਾਈਆਂ ਨੇ, ਉਹਨਾਂ ਦੇ ਵਿੱਚ ਸਰ- ਕੱਲੀ ਸਰਕਾਰਾਂ ਭੰਡੀਆਂ ਨੇ। ਅੱਜ ਤੱਕ ਸਰਕਾਰਾਂ ਬਣਦੇ ਰਹੇ ਨੇ, ਤੁਹਾਡੇ ਖਿਲਾਫ ਤਾਂ ਕਦੇ ਪਰਚਾ ਦਰਜ ਹੋਇਆ ਨਹੀਂ। ਜੇ ਕਿਸੇ ਬੰਦੇ ਨੇ ਕੋਈ ਇਨਫੋਰਮੇਸ਼ਨ ਮੰਗ ਲਈ, ਠੀਕ ਹੈ, ਜੇ ਕਿਸੇ ਬੰਦੇ ਨੇ ਕੋਈ ਹੱਕ ਸੱਚ ਦੀ ਗੱਲ ਕਰਤੀ ਤਾਂ ਤੁਸੀਂ ਉਹਦੇ ਖਿਲਾਫ ਪਰਚਾ ਦਰਜ ਕਰਤਾ। ਇਹ ਇਹਦਾ ਕਾਰਨ ਪਤਾ ਕੀ ਹੈਗਾ? ਜਿਹੜੇ ਸਾਡੇ ਸੀਐਮ ਸਾਹਿਬ ਨੇ, ਅਸਲ ਦੇ ਵਿੱਚ ਉਹ ਦਿੱਲੀ ਦੀ ਕਠਪੁਤਲੀ ਬਣੇ ਹੋਏ ਨੇ। ਤਾਂ ਜਦੋਂ ਅਸੀਂ ਕਹਿੰਦੇ ਆ ਵੀ ਇਹ ਇਹ ਕਠਪੁਤਲੀ ਬਣੇ ਹੋਏ ਨੇ, ਇਹਨਾਂ ਨੂੰ ਗੁੱਸਾ ਆਉਂਦਾ ਹੈਗਾ। ਦਿੱਲੀ ਵਾਲਿਆਂ ਦਾ ਕੁਝ ਕਰ ਨਹੀਂ ਸਕਦੇ ਕਿਉਂਕਿ ਉਹਨਾਂ ਨੇ ਬਿਠਾਇਆ ਹੋਇਆ, ਇੱਥੇ ਬੈਠੋ ਤੂੰ ਸੀਐਮ ਸਾਡਾ, ਇੱਥੇ ਬੈਠ, ਕੰਮ ਅਸੀਂ ਕਰਾਂਗੇ, ਸਾਈਨ ਤੇਰੇ ਹੋਣਗੇ। ਇਹ ਸੀਐਮ ਦੇ ਚਾਅ ਦੇ ਵਿੱਚ ਹੀ ਉੱਡੇ ਫਿਰਦੇ ਨੇ। ਤਾਂ ਇਹ ਆਪ ਦਾ ਗੁੱਸਾ ਕੱਢਣ ਦੇ ਵਾਸਤੇ ਇਹ ਪੰਜਾਬ ਦੇ ਆਮ ਲੋਕਾਂ ਤੇ, ਪੰਜਾਬ ਦੇ ਹੱਕ ਸੱਚ ਦੀ ਗੱਲ ਕਰਨ ਵਾਲੇ ਬੰਦਿਆਂ ਤੇ ਝੂਠੇ ਮੁਕੱਦਮੇ ਦਰਜ ਕਰੀ ਜਾਂਦੇ ਨੇ। ਤੇ ਆਹ ਸਿੱਟਾ ਜਿਹੜਾ ਦੇਖੋ ਮਨਿੰਦਰ ਹੋਰੇ, ਅਸੀਂ ਹੁਣ ਗੱਲ ਕਰਦੇ ਆ, ਅਸੀਂ ਮਨਿੰਦਰ ਦਾ ਜਿਹੜਾ ਦਫ਼ਤਰ ਹੈਗਾ ਜੈਤੋ ਸਿਰਫ ਦਸ ਬਾਏ ਦਸ ਦਾ ਦਫ਼ਤਰ ਆ, ਅੱਜ ਬੰਦੇ ਨੇ ਪੰਜਾਬ ਸਰਕਾਰ ਟੇਢੀ ਕਰ ਛੱਡੀ ਹੈ। ਦੇਖੋ ਕਿਵੇਂ ਹਜੂਮ ਆਇਆ ਹੈਗਾ। ਮੈਨੂੰ ਲੱਗਦਾ ਵੀ ਕੋਈ ਇਹੋ ਜਿਹੀ ਜਥੇਬੰਦੀ ਪੰਜਾਬ ਦੀ, ਕੋਈ ਸਮਾਜ ਸੇਵੀ ਜਥੇਬੰਦੀ, ਕੋਈ ਸੋਸ਼ਲ ਵਰਕਰ, ਕੋਈ ਇਹੋ ਜਿਹੇ ਬੰਦੇ ਜਿਹੜੇ ਸੱਚ ਹੱਕ ਦੇ ਪਹਿਰਾ ਦੇਣ ਵਾਲੇ ਨੇ, ਉਹ ਸਾਰੇ ਸਾਰੇ ਇੱਥੇ ਪਹੁੰਚੇ ਹੋਏ ਨੇ। ਪਹਿਲਾਂ ਚੰਡੀਗੜ੍ਹ ਪ੍ਰੋਗਰਾਮ ਰੱਖਿਆ ਸੀਗਾ, ਹੁਣ ਬਠਿੰਡੇ ਦਾ ਪ੍ਰੋਗਰਾਮ ਰੱਖਿਆ। ਤੁਸੀਂ ਆਪ ਦੇਖ ਸਕਦੇ ਹੋ ਵੀ ਕਿੱਡਾ ਠਾਠਾ ਮਾਰਦਾ ਇਕੱਠ ਆ। ਇਹ ਸਰਕਾਰ ਦੇ ਮੂੰਹ ਤੇ ਚਪੇੜ ਹੈਗੀ ਤੇ ਇਹਨਾਂ ਨੂੰ ਸਮਝ ਜਾਣਾ ਚਾਹੀਦਾ, ਨਹੀਂ ਫਿਰ ਉਹ ਗੱਲ ਹੋਊਗੀ, ਡਲਾ ਤੋਂ ਡਲਾ ਹੋਤਾ ਹੈ, ਕਹੀਂ ਸੇ ਵੀ ਚਲਾ ਹੋਤਾ ਹੈ। ਭਗਵੰਤ ਮਾਨ ਸਾਹਿਬ, ਜੋ ਤੁਸੀਂ ਲੋਕਾਂ ਦੇ ਡਲੇ ਚਲਾਉਂਦੇ ਸੀਗੇ, ਅੱਜ ਉਹ ਤੁਹਾਡੀ ਵਾਰੀ ਹੈ ਹੁਣ।